ਅ, ਅ, ਜਿਹੜੀ ਭਵਾਨੀਗੜ੍ਹ ਨਾਭਾ ਕੈਂਚੀਆਂ ਨੇ, ਉਹਦੇ ਵਿੱਚ ਅ, ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਸੀ, ਸੋ ਮੈਂ ਪਿੱਛੇ ਜਾ ਕੇ ਵੀ ਆਈ ਸੀ। ਉਸ ਤੋਂ ਬਾਅਦ ਸਾਡਾ ਜਿਹੜਾ ਟੈਂਡਰ ਸੀਗਾ, ਅਸੀਂ ਅ, ਟੈਂਡਰ ਜਿਹੜਾ ਫਲੋਟ ਕੀਤਾ ਸੀ। ਉਸ ਤੋਂ ਬਾਅਦ ਇੱਕੀ ਦਿਨਾਂ ਬਾਅਦ ਜਦੋਂ ਦੇਖਿਆ ਤਾਂ ਕਿਸੇ ਨੇ ਟੈਂਡਰ ਨਹੀਂ ਪਾਇਆ। ਫਿਰ ਅਸੀਂ ਰਿਪੀਟ ਕੀਤਾ ਉਹਨੂੰ ਸੈਕਿੰਡ ਟਾਈਮ। ਸੈਕਿੰਡ ਟਾਈਮ ਵੀ ਜਿਹੜੀਆਂ ਸ਼ਰਤਾਂ ਪੂਰੀਆਂ ਨਹੀਂ ਸੀ ਹੁੰਦੀਆਂ ਤੇ ਥਰਡ ਟਾਈਮ ਜਿਹੜਾ ਉਹ ਟੈਂਡਰ ਅਸੀਂ ਜਿਹੜਾ ਕਾਲ ਕੀਤਾ। ਹੁਣ ਤੇਈ ਤਰੀਕ ਨੂੰ ਉਹਦੀ ਟੈਂਡਰ ਦੀ ਜਿਹੜਾ ਟਾਈਮ ਪੀਰੀਅਡ ਆ, ਉਹ ਖਤਮ ਹੋ ਗਿਆ ਸੀ ਤੇਈ ਸਤੰਬਰ ਨੂੰ। ਤੇ ਅ, ਉਸ ਤੋਂ ਬਾਅਦ ਸਾਡੇ ਕੋਲ ਟੈਕਨੀਕਲੀ ਸਾਨੂੰ ਪ੍ਰੋਬਲਮ ਆਈ ਕਿ ਸਾਡੇ ਕੋਲ ਜੇਈ ਨਹੀਂ ਸੀਗੇ। ਜੇਈ ਨੇ ਅ, ਜਿਹੜਾ ਹਰਗੋਬਿੰਦ ਜੇਈ ਜਿਹੜੇ ਨਵੇਂ ਆਏ ਨੇ, ਉਹਨਾਂ ਨੇ ਕੀਤਾ। ਸੋ ਇਸ ਹਫਤੇ ਦੇ ਵਿੱਚ ਜਿਹੜਾ ਉਹਦੀ ਟੈਕਨੀਕ ਜਿਹੜੀਆਂ ਟੈਕਨੀਕਲੀ ਜੋ ਵੀ ਹੈਗਾ, ਉਹਨੂੰ ਕਲੀਅਰ ਕਰਕੇ ਜਿਹੜਾ ਵਰਕ ਆਰਡਰ ਜਿਹੜਾ ਜਾਰੀ ਕਰ ਦਿੱਤਾ ਜਾਊਗਾ। ਮੈਨੂੰ ਆਸ ਆ ਕਿ ਹਫਤੇ ਦੇ ਵਿੱਚ ਜਿਹੜਾ ਅਸੀਂ ਉਹਨੂੰ ਕੰਮ ਨੂੰ ਜਿਹੜਾ ਸ਼ੁਰੂ ਕਰਵਾ ਲਵਾਂਗੇ। ਅ, ਜਿਹੜਾ ਅ, ਬਹਾਵਲਪੁਰੀ ਜਿਹੜੀ ਸਭਾ ਹੈਗੀ, ਉੱਥੇ ਜਾ ਕੇ ਜਿਹੜਾ ਇਹਦਾ ਮ- ਅ, ਪਹਿਲਾ ਜਿਹੜਾ ਮੈਨ ਹੋਲ ਆ ਜਿਹੜਾ ਸਟਾਰਟ ਹੁੰਦਾ ਸੀਵਰ ਦਾ, ਸੋ ਅ, ਕੈਂਚੀਆਂ ਤੋਂ ਲੈ ਕੇ ਜਿਹੜਾ ਅਸੀਂ ਪਾਈਪਲਾਈਨ ਆ ਜਿਹੜੀ, ਉਹਨੂੰ ਮੈਨ ਹੋਲ ਦੇ ਨਾਲ ਅਸੀਂ ਉੱਥੋਂ ਲਿਆ ਕੇ ਉਹਨੂੰ ਜੋੜਾਂਗੇ ਤੇ ਪੈਂਹਠ ਕੁ ਲੱਖ ਰੁਪਏ ਦਾ ਜਿਹੜਾ ਇਹ ਕੰਮ ਹੈਗਾ। ਅ, ਮੈਨੂੰ ਪੂਰਨ ਆਸ ਆ ਕਿ ਇਹਦੇ ਨਾਲ ਜਿਹੜਾ ਅ, ਜਿਹੜੀ ਨਿਜਾਤ ਸਾਨੂੰ ਮਿਲੂਗੀ ਤੇ ਜਿਹੜਾ ਪਾਣੀ ਆ ਜਿਹੜਾ ਰੋਡ ਤੇ ਆਉਂਦਾ, ਜਿਹੜੀ ਰੋਡ ਜਿਹਦੇ ਕਰਕੇ ਟੁੱਟਦੀ ਹੈ, ਉਹ ਜਿਹੜੀ ਕਲੀਅਰ ਹੋ ਜੂਗੀ ਤੇ ਉਹਦੀ ਜਿਹੜੀ ਰਿਪੇਅਰ ਆ, ਜਿਹੜੀ ਮੇਨਟੇਨੈਂਸ ਆ, ਉਹਨੂੰ ਨਾਲ ਦੀ ਨਾਲ ਜਿਹੜਾ ਕਰਾ ਲਿਆ ਜਾਊਗਾ। ਓਨਾ ਟਾਈਮ ਜਿਹੜਾ ਹੈਗਾ, ਅ, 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 ਚਾਹੇ ਮਹੀਨਾ ਲੱਗੇ, ਚਾਹੇ ਡੇਢ ਮਹੀਨਾ ਲੱਗੇ, ਤੇ ਪਰ ਉਹਨੂੰ ਜਿਹੜਾ ਹੈਗਾ ਮੋਟਰੇਬਲ ਉਹਨੂੰ ਕਰਾ ਲਿਆ ਜਾਊਗਾ। ਉਹ ਮੈਂ ਕੱਲ੍ਹ ਜਿਹੜੇ ਅਧਿਕਾਰੀਆਂ ਨੂੰ, ਕੱਲ੍ਹ ਮੇਰੀ ਮੀਟਿੰਗ ਵੀ ਸੀ, ਈਓ, ਜੇਈ ਤੇ ਸਾਰੇ ਬੈਠੇ ਸੀਗੇ, ਪ੍ਰਧਾਨ ਜੀ ਹੋਣੀ, ਤੇ ਕੱਲ੍ਹ ਉਹਨਾਂ ਨੂੰ ਨਿਰਦੇਸ਼ ਵੀ ਜਾਰੀ ਕੀਤੇ ਨੇ ਕਿ ਓਨਾ ਟਾਈਮ ਜਿਹੜਾ, ਕਿਉਂਕਿ ਤਿਉਹਾਰਾਂ ਦਾ ਟਾਈਮ ਹੈ, ਤਾਂ ਉਹਨੂੰ ਜਿਹੜਾ ਟੈਂਪਰੇਰੀ ਜਿਹੜਾ ਮੋਟਰੇਬਲ ਕਰ ਲਿਆ ਜਾਵੇ। ਸੋ ਮੈਂ ਕੱਲ੍ਹ ਨਿਰਦੇਸ਼ ਜਾਰੀ ਕੀਤੇ ਨੇ ਤੇ ਉਹ ਅੱਜ ਕੱਲ੍ਹ ਦੇ ਵਿੱਚ ਉਹਨੂੰ ਅਸੀਂ ਮੋਟਰੇਬਲ ਕਰ ਲਵਾਂਗੇ।